ਤੇ ਆਹ ਵਾ ਜੀ ਮੇਨ ਚੀਜ਼, ਜਿਹਨੇ ਅਚਾਰ ਦਾ ਬਣਾਉਣਾ ਸਵਾਦ।
ਇੱਧਰ ਕੜਾਹੀ ਰੱਖ ਲਈ ਆ ਤੇ ਉਹਦੇ ਵਿੱਚ ਪਾ ਲਿਆ ਜੀ ਤੇਲ ਸਰ੍ਹੋਂ ਦਾ ਤੇ ਲੱਗੇ ਆ ਹੁਣ ਪ੍ਰੋਸੀਜਰ ਸ਼ੁਰੂ ਕਰਨ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਬੜੇ ਦਿਨਾਂ ਬਾਅਦ ਮੰਮੀ ਰਸੋਈ ਦੇ ਵਿੱਚ, ਹੈ ਨਾ, ਵਲੌਗ ਲੱਗੇ ਬਣਾਉਣ।
ਹਾਂ।
ਉਹ ਵੀ ਮੰਮੀ ਜੀ ਨੇ ਚੇਤਾ ਕਰਾਇਆ ਵਾ ਕਿ ਵਲੌਗ ਬਣਾਈਏ ਕੋਈ। ਤੇ ਚਲੋ ਹੁਣ ਟਾਈਮ ਵੀ ਥੋੜ੍ਹਾ ਜਿਹਾ ਉਹੋ ਜਿਹਾ ਕਿ ਮੈਂ ਉੱਧਰ ਚੱਲ ਜਾਂਦਾ ਵਾਂ, ਘੱਟ ਹੀ ਲੱਗਦਾ ਵਾ, ਪਰ ਫਿਰ ਵੀ ਅਸੀਂ ਟਾਈਮ ਕੱਢ ਕੇ ਅੱਜ ਮੈਂ ਘਰੇ ਸੀ ਤੇ ਮੈਂ ਆਖਿਆ ਕਿ ਚਲੋ, ਸੌਰੀ, ਮੰਮੀ ਜੀ ਨੇ ਆਖਿਆ, ਕਹਿੰਦੇ ਅੱਜ ਵਲੌਗ ਬਣਾਈਏ ਕੋਈ ਬਬਲੂ ਰਸੋਈ ਦੇ ਵਿੱਚ। ਅੱਜ ਫਿਰ ਲੱਗੇ ਆ ਬਣਾਉਣ। ਕੀ ਲੱਗੇ ਬਣਾਉਣ, ਮੈਨੂੰ ਦੱਸੋ।
ਅੱਜ ਅਸੀਂ ਲੱਗੇ ਆਂ ਅਚਾਰ ਬਣਾਉਣ।
ਬੱਲੇ ਬੱਲੇ, ਅਚਾਰ ਦਾ ਵਲੌਗ ਬਣਾਉਣ ਲੱਗੇ ਆ?
Mix ਅਚਾਰ।
ਮਿਕਸ?
ਹਾਂ।
ਆਹ ਕੀ, ਗਲਗਲਾਂ?
ਇਹ ਗਲਗਲਾਂ ਵਾ।
ਹਾਂਜੀ।
ਤੇ ਇੱਧਰ ਮੈਂ ਔਲੇ ਰੱਖੇ ਬਾਲਣੇ।
ਅੱਛਾ।
ਹਾਂ।
ਅੱਛਾ, ਔਲਿਆਂ ਦਾ ਤੇ ਗਲਗਲਾਂ ਦਾ।
ਤੇ ਮਿਰਚ।
ਮਿਰਚਾਂ ਦਾ, ਬੱਲੇ ਬੱਲੇ ਬੱਲੇ। ਤੇ ਅੱਜ ਅਮਨ ਵੀ ਨਾਲ ਹੀ ਆ, ਹੈਂ? ਤੇ ਅੱਛਾ, ਅੱਜ ਅਚਾਰ ਲੱਗੇ ਆ ਪਾਉਣ ਫਿਰ, ਹੈਂ?
ਹਾਂ।
ਤੇ ਤੁਸੀਂ ਸੋਚਣ ਡਏ ਹੋਣਗੇ, ਮੰਮੀ ਜੀ ਕਹਿੰਦੇ ਹੋਣੇ ਆ ਕਿ ਭੈਣ ਭਰਾਵਾਂ ਨੂੰ ਵੀ ਦੱਸੀਏ, ਹੈ ਨਾ, ਵੀ ਅਸੀਂ ਕਿਸ ਤਰੀਕੇ ਨਾਲ ਪਾਉਂਦੇ ਆ।
ਹਾਂ,
ਤੇ ਇੱਧਰ ਮਸਾਲੇ ਵੀ ਰੱਖੇ ਆ ਜਿਹੜੇ ਜਿਹੜੇ ਅਚਾਰ ਦੇ ਵਿੱਚ ਪੈਣੇ ਆ, ਹੈ ਨਾ?
ਹਾਂ।
ਤੇ ਕੋਈ ਨਹੀਂ, ਨਾਲ ਦੀ ਨਾਲ ਹੀ ਹੁਣ ਤੁਹਾਨੂੰ ਇਸ ਵਲੌਗ ਵਿੱਚ ਦੱਸਾਂਗੇ ਗਲਗਲ ਦਾ, ਮਿਰਚਾਂ ਦਾ, ਔਲਿਆਂ ਦਾ, ਇਹ ਅਚਾਰ ਕਿਵੇਂ ਪਾਉਣਾ ਵਾ ਤੇ ਟੇਸਟ ਕਿਵੇਂ ਬਣਦਾ, ਹੈ ਨਾ ਮੰਮੀ?
ਮਿਰਚ ਦਾ, ਹਾਂ।
ਸਭ ਤੋਂ ਜ਼ਿਆਦਾ ਟੇਸਟ ਕਿਵੇਂ ਬਣਦਾ ਵਾ ਤੇ ਕੀ ਕੀ ਵਿੱਚ ਐਡ ਕਰਨਾ ਵਾ, ਉਹ ਤੁਹਾਨੂੰ ਅੱਜ ਇਸ ਵਲੌਗ ਰਾਹੀਂ।
ਤੇ ਮਸਾਲਿਆਂ ਨਾਲ ਹੀ ਬਣਦਾ ਵਾ, ਹੈ ਨਾ?
ਬਾਕੀ ਤੁਹਾਨੂੰ ਹੁਣ ਪਤਾ ਲੱਗ ਹੀ ਜਾਣਾ ਜੀ। ਤੇ ਦੱਸਿਓ ਫਿਰ ਕਮੈਂਟ ਕਰਕੇ ਤੁਹਾਨੂੰ ਇਹ ਸਾਡਾ ਕਾਫੀ ਚਿਰ ਬਾਅਦ ਵਲੌਗ ਜਿਹੜਾ ਬਣਾਇਆ ਕਿਵੇਂ ਦਾ ਲੱਗਾ, ਠੀਕ ਆ? ਤੇ ਜਿਨ੍ਹਾਂ ਜਿਨ੍ਹਾਂ ਨੇ ਅਚਾਰ ਪਾ ਲਿਆ ਉਹ ਵੀ ਕਮੈਂਟ ਕਰਿਓ, ਜਿਨ੍ਹਾਂ ਨੇ ਨਹੀਂ ਪਾਇਆ ਤੇ ਉਹ ਵੀ ਕਮੈਂਟ ਕਰਿਓ ਤੇ ਵੇਖ ਕੇ ਅਚਾਰ ਪਾ ਲਿਓ। ਕਈ ਵਾਰੀ ਨਾ ਭੈਣ ਭਰਾ ਕਹਿੰਦੇ ਹੁੰਦੇ ਕਿ ਕਿਵੇਂ ਪਾਉਣਾ ਵਾ, ਹੈ ਨਾ, ਕਈਆਂ ਨੂੰ ਨਹੀਂ ਵੀ ਆਉਂਦਾ ਪਾਉਣਾ ਤੇ ਉਹ ਫਿਰ ਪੁੱਛਦੇ ਹੁੰਦੇ ਆ ਕਿ ਕਿਵੇਂ ਕਿਵੇਂ ਕਿੱਦਾਂ ਕਰਨਾ ਵਾ, ਤੇ ਤੁਸੀਂ ਇਸ ਵਲੌਗ ਦੇ ਵਿੱਚ ਅੱਜ ਦੇਖ ਲਿਓ।
ਹਾਂ, ਤੇ ਮੈਂ ਨਾ ਔਲੇ ਰੱਖ ਤੇ ਸੀ ਬਾਲਣੇ।
ਅੱਛਾ।
ਤੇ ਇਹਦੇ ਵਿੱਚ ਮੈਂ ਪਾ ਤਾ ਥੋੜ੍ਹਾ ਜਿਹਾ ਨਮਕ।
ਅੱਛਾ, ਔਲੇ ਬਾਲੇ ਆ, ਹੈ ਨਾ?
ਹਾਂ, ਬਾਲ ਲਏ।
ਠੀਕ ਆ। ਸਿਰਫ ਔਲੇ ਬਾਲਣੇ ਸੀ?
ਹਾਂ, ਤੇ ਇਹਨਾਂ ਨੂੰ ਹੁਣ ਕੱਢ ਕੇ ਨਾ, ਹਾਂਜੀ, ਤੇ ਸੁਕਾ ਲਾਂਗੇ ਨਾ ਚੰਗੀ ਤਰ੍ਹਾਂ, ਪੂੰਝ ਲਾਂਗੇ।
ਠੀਕ, ਠੀਕ ਆ।
ਤੇ ਜਿਹੜਾ ਪਾਣੀ ਵਿੱਚ ਨਾ ਰਵੇ।
ਹਾਂਜੀ।
ਤੇ ਇੱਧਰ ਲਏ ਆ ਮੈਂ ਮਸਾਲੇ।
ਹਾਂਜੀ।
ਕੁਛ ਪੀਸੇ ਮਸਾਲੇ ਮੈਂ ਵੱਖਰੇ ਪਾ ਲਏ ਆ।
ਅੱਛਾ।
ਤੇ ਆਹ ਦੂਜੇ ਜਿਹੜੇ ਆ ਨਾ, ਹਾਂਜੀ, ਗ੍ਰਾਈਂਡ ਕਰਨੇ ਆ।
ਇਹ ਖੜੇ ਮਸਾਲੇ, ਹੈ ਨਾ?
ਹਾਂ।
ਅੱਛਾ, ਇਹਨਾਂ ਨੂੰ ਵੀ ਗ੍ਰਾਈਂਡ ਕਰਨਾ ਵਾ?
ਇਹਨਾਂ ਨੂੰ ਥੋੜ੍ਹਾ ਜਿਹਾ ਗਰਮ ਕਰਾਂਗੇ ਨਾ ਪਹਿਲਾਂ।
ਅੱਛਾ।
ਤੇ ਫਿਰ ਇਹਨੂੰ ਗ੍ਰਾਈਂਡ ਕਰਾਂਗੇ, ਬਹੁਤਾ ਮਤਲਬ ਬਰੀਕ ਨਹੀਂ ਪੀਹਣਾ ਹੈਗਾ।
ਠੀਕ ਆ।
ਹੈ ਨਾ?
ਠੀਕ।
ਥੋੜ੍ਹਾ ਥੋੜ੍ਹਾ ਮੋਟਾ ਮੋਟਾ ਜਿਹਾ ਰੱਖਾਂਗੇ ਨਾ।
ਹਾਂਜੀ, ਹਾਂਜੀ।
ਤੇ ਇਹਦੇ ਵਿੱਚ ਲਏ ਆ ਮੈਂ ਸੁੱਕਾ ਧਨੀਆ, ਹੈ ਨਾ?
ਹਾਂਜੀ।
ਤੇ ਕਾਲੀ ਮਿਰਚ।
ਸੁੱਕਾ ਧਨੀਆ।
ਤੇ ਕਾਲੀ ਮਿਰਚ।
ਅੱਛਾ।
ਹੈ ਨਾ? ਤੇ ਸੌਂਫ, ਮੇਥੇ, ਜਵੈਣ ਤੇ ਰਾਈ।
ਹਾਂਜੀ। ਅੱਛਾ, ਰਾਈ।
ਹਾਂ।
ਠੀਕ ਆ ਜੀ। ਅੱਛਾ, ਇਹ ਮਸਾਲੇ ਵਿੱਚ ਪੈਣੇ ਆ।
ਮਸਾਲੇ ਪੈਣੇ ਆ।
ਤੇ ਬਾਕੀ ਤੁਸੀਂ ਹੁਣ ਬਸ ਬਣੇ ਰਹੋ ਵਲੌਗ ਦੇ ਨਾਲ।
ਆਹ ਮੈਂ ਲਿਆ ਵਾ ਥੋੜ੍ਹਾ ਜਿਹਾ, ਇਹ ਇੱਕ ਤੇ ਲਾਲ ਮਿਰਚ ਲਈ ਪੀਸੀ।
ਹਾਂਜੀ।
ਤੇ ਹਲਦੀ تے چٹا نمک، دیگی مرچ تے کالا نمک۔
اچھا، تے کالا نمک ہے نا؟
ہاں۔
اچھا، دونے نمک یوز ہونے آ۔
مرچ میں تاں کر کے تھوڑی لئی آ کیونکہ اوہدے وچ تھوڑی بہتی مرچ ہوندی آ نا۔
ٹھیک آ۔ امن نوں بڑے چراں بعد آپاں ولاگ دے وچ لیاندا وا، مطلب رسوئی دے وچ کم کرن ڈئی اج۔ باقی امن تے ویسے بزی ہوندی آ اپنے کم چ ای، ہیں امن؟
اوداں نہیں کردی؟
نہیں، کردی آ، پر تھوڑا جیہا نا توں ہن تھوڑا جیہا سائیڈ تے ہو گئی ایں ایس کم نالوں۔ باقی اوہ تاں کر کے ہوئی آ کہ چلو اپنا وی ہن ویکھدی آ نا، تے اودھر وی ٹینشن ہوندی، فیر اوہ اودھر تھوڑا جیہا رہندی آ ہن امن۔
اودھر وی ٹینشن ہوندی آ۔
باقی اج اسیں پھڑ لیاندا ایہنوں وی چل ہاں ذرا کو۔
کٹ تے میں نا آہ تھوڑے جیہے مصالحے جیہڑے نا، ایہنوں سیک لا لاں نا۔
چلو جی، نال دی نال بنے رہیو۔ ہن تہانوں بس اسیں اچار پاؤنا دسنا وا اج ایس ولاگ وچ وی کیویں پاؤنا، ٹھیک آ؟ فیر تسیں وی سارے جنے ضرور سانوں کمنٹ کر کے دسیو۔
آہ تے ایداں لگن ڈیا موسمی ہوندی جداں۔
آہو، میں وی اگے کہن لگا سی۔ ایہدی جیہڑی خوشبو وی اوداں دی آؤن ڈئی آ۔
مٹھی ہوندی اے؟
نہیں، کھٹیاں ہوندیاں۔
لو جی، ایدھر لگے آ ممی جی کڈھن پانی دے وچوں اولے۔
اولے۔
تے ایہناں نوں ٹھنڈے وی کرنا ہونا کہ نہیں؟ ہن ٹھنڈے تے ہونے ای ہونے، ہے نا؟
ہاں، ٹھنڈے کر کے نا، جس طرح مطلب پانی جیہا لگا، ایہہ صاف کر لاں گے نا۔
ہاں جی۔ اچھا، ایہناں نوں پورا ٹھیک، ٹھیک۔
سکا لاں گے ماڑا جیہا۔
چلو جی، سانوں لگنا تھوڑا جیہا ٹائم کیونکہ ایہناں نوں اجے سکاؤنا وا، تے جدوں اگلا پروسیس کراں گے تے نال ای تہانوں جیہڑا کلپ دساں گے۔
ہاں، میں نال ای، میں چل سیک لگ جاؤگا نا ایہنوں۔
اچھا، ایہہ مصالحیاں نوں؟
ہاں، تے نال ای توں فیر مکسی چ پیہ دئیں سانوں۔
ہاں جی۔
ٹھیک آ؟
ٹھیک آ جی۔
ممی آہندے، ہاں۔ نال ای مکسی چ توں پیہ دئیں سانوں۔
نہیں، میں مصالحے جیہڑے آ
نہیں، نہیں، ممی جی نے کہیا تے اس طرح ای آ، پر اوہ تھوڑا جیہا کہن وچ ہو گیا نا، تے ایں لگا جداں کہن ڈئے نال ای توں پیہ دئیں سانوں۔ مطلب کہن توں بھاو کہ ممی کہندے وی توں سانوں پیہ کے دے دئیں مصالحے، تے اوہ کہیا ایداں دا گیا وا، ویکھ گل بڑی پھڑدے آ نا۔
نال ای ورڈ لگ گئے آ نا، ہاں۔ تاں کر کے۔
پر گل بڑی چکدے اپنے ایداں دیاں۔ لو جی، ہن لگے مصالحہ پیہن۔ اودوں اسیں ایہہ مکسی وچ ممی جی بنانا شیک بنایا سی نا، ہاں۔ تے مصالحہ اج پہلی واری پیہن لگے جیہدے واسطے منگائی۔ ایدھر کڑاہی رکھ لئی آ تے اوہدے وچ پا لیا جی تیل سرھوں دا، تے لگے آ ہن پروسیجر شروع کرن اچار پاؤن دا، ہیں ممی؟
ہاں، سارے توں پہلاں پاؤنے اولے۔
اولے۔ چلو جی۔
نالے فرائی ہو جان گے نا تھوڑے جیہے۔
ایہہ سکائے آ نا ممی؟
ہاں۔
چڑ چڑ جیہی ہونی آ نا؟
ابال کے۔
نہیں ہونے۔ ہاں۔ پونجھ تے۔
ہاں، پونجھ تے نا۔ اچھا، ایہناں نوں پہلاں تیل دے وچ جیہڑا فرائی کرنا وا؟
ہاں۔
لو جی، اولے کر لئے آ فرائی، ہیں۔ تے ایدھر گلگلاں وی کٹ کر لئیاں وا، دیکھ سکدے تسیں۔ تے ایدھر مصالحے اپنے، ہے نا، آہ اسیں گرائنڈ کر لیا مصالحہ، جیہڑے ثابت مصالحے اوہناں نوں گرائنڈ کر لیا، ہے نا۔
سارے مکس ہو گئے۔
ہاں۔
تے اچار جیہڑا وا نا، ایہہ پرونٹھیاں نال جدوں کھانا نا سویرے۔
لے، امن پہلاں ای اندازے لا لا بیٹھی آ۔
میرے تے ہنے مونہہ چوں پانی آؤن ڈیا وا تے۔
ہاں۔
ਹੈ ਨਾ?
ਹਾਂਜੀ।
ਵੇਖ ਲਓ, ਜੇ ਕੋਈ ਸਬਜ਼ੀ ਨਾ ਵੀ ਹੋਵੇ ਤਾਂ ਵੀ ਅਚਾਰ ਨਾਲ ਰੋਟੀ ਖਾ ਲਓ, ਸਵਾਦ ਲੱਗਦੀ ਏ।
ਨਾਲੇ ਜਿੱਦਾਂ ਦਾਲ ਬਣਾਈ ਹੋਵੇ ਮੂੰਗੀ ਮਸਰੀ, ਹੈ ਨਾ? ਹਾਂਜੀ। ਉਹ ਵੀ ਵਧੀਆ ਲੱਗਦੀ ਆ, ਆਲੂ ਸਬਜ਼ੀ ਹੋਵੇ ਉਹਨਾਂ ਨਾਲ।
ٹھیک آ۔
ਤੇ ਮੈਂ ਤੇ ਭਾਵੇਂ ਹੁਣ ਸਬਜ਼ੀ ਘੱਟ ਈ ਖਾਇਆ ਕਰਨੀ ਆ۔
کیوں؟
ਮੈਂ ਅਚਾਰ ਨਾਲ ਈ ਖਾ ਲਿਆ ਕਰਨੀ۔
چلو جی، ਅਚਾਰ تے تیرے کر کے پین ڈیا فیر، ہیں؟ لو جی، ایدھر فرائی ہون ڈئی آ تے ہن فرائی ہوندی آ، فیر تہانوں نیکسٹ دسدے آں کی کرنا۔
ایہنوں پتا اچار نوں کی آہندے آ؟
ہاں جی۔
اچار نوں اک ایہہ وی کہندے پکی بھاجی اے۔
ہیں؟
وی پکی بھاجی ہوندی اے، جداں بھاجی سبزی ہوندی اے نا۔ ہاں جی۔ ایہہ پکی بھاجی ایہنوں تاں کہندے آ وی جیہڑے ویلے مرضی کھا لئی دا۔ ہاں جی۔ روٹی نال، ہے نا؟
آہ، ایہہ گل ہیگی آ، جدوں مرضی جے کوئی نہ سبزی ہووے تے اچار نوں روٹیاں دے اُپر رکھ لینی آ۔
اک واری پکا کے مہینے 2 مہینے کھاؤ۔
آہو۔ 5 منٹ ہو گئے ہون گے اولیاں نوں پایاں نوں، ہے نا؟
ہاں، ہو گئے۔
ہن کی کرنا؟
تے اولے ہو گئے تے ہن اسیں آہ پا داں گے مصالحے سارے جنے تہانوں دسے آ۔
نہیں، مرچاں نہیں پاؤنیاں؟
تے نہیں، مرچاں بعد چ پاؤنے آ نا۔ اچھا۔ آہ جیہڑی ہلدی ہلدی پک جوگی نا۔
ٹھیک آ۔ اچھا، ہن مصالحے پا تے اولیاں توں بعد، ہیں؟
ہاں۔
چلو جی، لو جی، اچار بننا سٹارٹ ہو گیا اے تے مصالحے پا دتے آ۔ دوسرے مصالحے پائے آ، آہ نہیں، ہے نا؟
جیہڑے پیسے مصالحے اوہ پائے آ۔
ہاں جی، تے ایہناں نوں کدوں پاؤنا؟
تے ایس توں بعد پاؤنے آ مرچاں۔
لو جی، ہن پا تیاں مرچاں۔ تے گیس دی جیہڑی فلیم آ، اوہ پوری فل رکھنی؟
ہاں، تے بعد وچ تھوڑی جیہی سم کراں گے نا جدوں مصالحے پاؤنے آ۔ فیر مٹھی مٹھی سیک تے، ہے نا، ہو جان، پک جان گے۔
ہاں جی۔ چلو جی، ہن ایہناں نوں ممی کنی دیر واسطے جیہڑا وا ایداں پکاؤنا آپاں، جیہڑیاں مرچاں پائیاں تے نال اولے؟
5 کو منٹ پکا لیندے آں نا۔
اچھا، 5 منٹ واسطے ایہناں نوں ایداں، ہے نا، رہن دینا۔
ذرا کو وچ ایہدے رچ جوگے نا، ہاں جی۔ مصالحے مسولے۔ تے آہ مصالحہ اسیں بعد چ پاؤنے آ ایہہ توں۔
اچھا، آہ والا۔
ہاں۔
چلو جی، ہن تہانوں اودوں ملدے آں جدوں 5 منٹ ہوندے آ تے فیر تہانوں ایہناں دا انٹرفیس دکھاواں گے وی کیویں دا ہویا، ہے نا؟
5 منٹ ہو گئے مرچاں پائیاں نوں، تے مرچاں ساڈیاں پک گئیاں، ہے نا؟ اچھا۔ تھوڑیاں تھوڑیاں، تے پوریاں نہیں پکاؤنیاں۔ تے ایہہ ہن پاواں گے اسیں مصالحے۔
گرم مصالحہ۔ لو جی،
سارے جیہڑے مکس کیتے، تہانوں دسیا سیگا وچ۔
گرائنڈ کیتے سی۔
ہاں، اوہ والے مصالحے۔
تے اوہ پا تے آ۔ تے باقی جیہڑے پہلاں ای پا تے سیگے، ہے نا؟
ہاں۔
اولیاں دے نال۔
ایہنوں ایداں کر داں گے مکس سارے چ۔
ہاں جی، دھیان نال، گرم نہ ہووے ممی۔ تے ایدھر ہن کرن ڈیا جی مکس، تے میرے تے مونہہ دے وچ آ گیا پانی ویکھ کے، ہیں۔ پر تہانوں کوئی نہیں ٹیسٹ ہن نہیں کراؤنا، ایہہ تہانوں ٹیسٹ کراواں گے جدوں آپاں کوئی چیز بناواں گے، روٹی کھان لگیاں، ہے نا؟ ہاں۔ اودوں تہانوں ٹیسٹ کراں گے وی ایہناں the test کیویں دا۔
کراواں گے کہ ٹیسٹ دساں گے؟
دساں گے۔
ਜੇ ਟੇਸਟ ਕਰਨਾ ਵਾ ਤੇ ਫੇਰ ਤੁਸੀਂ ਆ ਜਿਓ ਸਾਡੇ ਘਰੇ, ਜੀ ਆਇਆਂ ਨੂੰ ਸਾਰਿਆਂ ਨੂੰ।
ਤੇ ਜਿਹੜਾ ਤੇਲ ਵਾ ਉਹ ਤੁਸੀਂ ਹਿਸਾਬ ਨਾਲ ਪਾਉਣਾ, ਮੈਂ ਵੀ ਹਿਸਾਬ ਨਾਲ ਪਾਇਆ ਸੀ ਤੇ ਮੈਂ ਥੋੜ੍ਹਾ ਜਿਹਾ ਰੱਖ ਲਿਆ, ਏਦਾਂ ਵਿੱਚੋਂ ਕੱਢ ਲਿਆ ਸੀਗਾ। ਅੱਛਾ। ਕੱਚਾ ਤੇਲ ਨਹੀਂ ਪਾਉਣਾ ਤੇ ਸਾੜ ਕੇ ਪਾਉਣਾ ਵਾ। ਤੇ ਆਹ ਤੇਲ ਸੜਿਆ ਵਾ ਤੇ ਮੈਂ ਥੋੜ੍ਹਾ ਜਿਹਾ ਹੋਰ ਪਾ ਦਾਂਗੀ।
ਠੀਕ ਆ ਜੀ, ਠੀਕ ਆ। ਅੱਛਾ, ਸਾੜ ਕੇ ਤੇਲ ਫੇਰ ਪਾਉਣਾ, ਹਨਾ?
ਵਿੱਚੋਂ ਕੱਢ ਲਿਆ ਸੀ ਨਾ ਮੈਂ ਪਹਿਲਾਂ, ਇਕੱਠਾ ਸਾੜ ਲਿਆ ਸੀ।
ਠੀਕ, ਠੀਕ ਆ। ਤੇ ਉਹ ਹੁਣ ਪਾਉਣ ਡਏ ਤੁਸੀਂ, ਹਨਾ?
ਹਾਂ, ਜਦੋਂ ਘੱਟ ਲੱਗੇ ਤੇ ਫੇਰ ਪਾ ਲਓ, ਹਨਾ? ਹਾਂਜੀ। ਬਹੁਤਾ ਤੇਲ ਵੀ ਨਹੀਂ ਚੰਗਾ ਲੱਗਦਾ।
ਆਹੋ, ਇਹ ਤੇ ਹੈ। ਤੇ ਲਓ ਜੀ, ਹੁਣ ਕਿੰਨੀ ਦੇਰ ਵਾਸਤੇ ਮੰਮੀ ਜੀ ਇਹਨਾਂ ਨੂੰ, ਗਲਗਲਾਂ ਸੱਚ ਰਹਿ ਗਈਆਂ, ਇਹ ਕਦੋਂ ਪਾਉਣੀਆਂ?
ਇਹ ਵੀ ਨਾਲ ਹੀ ਪਾਣੇ ਆ, ਥੋੜ੍ਹਾ ਜਿਹਾ ਸੇਕ ਮੈਂ ਘੱਟ ਕਰ ਦਿੱਤਾ ਵਾ।
ਹਾਂਜੀ। ਤੇ ਹੁਣ ਵਾਰੀ ਆ ਜੀ ਗਲਗਲਾਂ ਦੀ, ਹਨਾ?
ਹਾਂ।
ਤੇ ਗਲਗਲਾਂ ਲੱਗੇ ਆ ਹੁਣ ਪਾਉਣ। ਇਹ ਮੰਮੀ ਜੀ ਤਾਂ ਨਹੀਂ ਪਾਈਆਂ ਕਿ ਇਹ ਪਹਿਲਾਂ ਹੀ ਥੋੜ੍ਹੀਆਂ ਜਿਹੀਆਂ ਗਲੀਆਂ ਹੁੰਦੀਆਂ, ਹਨਾ?
ਹਾਂ।
ਗਲਗਲ।
ਪੱਕੀਆਂ ਵਾ ਨਾ ਇਹ।
ਤਾਂਹੀਓ ਇਹਨਾਂ ਦਾ ਨਾਂ ਗਲਗਲ। ਹਾਂਜੀ, ਆਹੋ, ਪੱਕੀਆਂ ਵੀ ਆ।
ਇਹ ਪੈਂਦੀਆਂ ਲਾਸਟ ਤੇ ਆ ਨਾਲੇ।
ਅੱਛਾ। ਲਓ ਜੀ, ਗਲਗਲਾਂ ਵੀ ਪਾ ਤੀਆਂ ਵਾ। ਹੁਣ ਤਿੰਨ ਅਚਾਰ ਬਣ ਗਏ ਆ, ਮਿਰਚਾਂ ਦਾ ਅਚਾਰ ਤੇ ਔਲਿਆਂ ਦਾ ਅਚਾਰ ਤੇ ਗਲਗਲ ਦਾ ਅਚਾਰ, ਹਨਾ?
ਹਾਂ।
ਤੇ ਜਦੋਂ ਇਹ ਠੰਡਾ ਹੋ ਜਾਊਗਾ, ਫੇਰ ਇਹਨਾਂ ਨੂੰ ਪਾਵਾਂਗੇ ਆਪਾਂ ਕਿਸੇ
ਡੱਬੇ 'ਚ ਜਾਂ ਮਰਤਬਾਨ 'ਚ, ਹਨਾ?
ਡੱਬੇ ਦੇ ਵਿੱਚ ਜਾਂ ਮਰਤਬਾਨ 'ਚ, ਹਾਂਜੀ। ਤੇ ਮਰਤਬਾਨ ਵੀ ਸਾਡੇ ਕੋਲ ਹੈਗਾ ਵਾ ਵੱਡਾ, ਉਹਦੇ 'ਚ ਪਾਵਾਂਗੇ, ਹਨਾ ਮੰਮੀ?
ਹਾਂ।
ਉਹ ਹੁੰਦਾ ਹੀ ਅਚਾਰ ਵਾਸਤੇ ਆ, ਤੇ ਉਹਦੇ ਵਿੱਚ ਅਸੀਂ ਇਹ ਅਚਾਰ ਪਾਵਾਂਗੇ।
ਜਦੋਂ ਵਿਕਣੇ ਆਉਂਦਾ ਨਾ ਅਚਾਰ, ਹਾਂਜੀ। ਜਦੋਂ ਨਾਂ ਲੈਂਦੇ ਆ, ਹਾਂਜੀ। ਗਲਗਲ ਦਾ ਅਚਾਰ, ਮਿਰਚ ਦਾ ਅਚਾਰ, ਹਾਂ। ਢੇਊ ਦਾ ਅਚਾਰ, ਨਿੰਬੂ ਦਾ ਅਚਾਰ।
ਹਾਂਜੀ, ਹਾਂਜੀ।
ਤੇ ਸਾਰੇ ਹੁਣ ਮਿਕਸ ਕਰ ਦਿੱਤੇ ਆਪਾਂ, ਮਿਰਚਾਂ ਵੀ, ਗਲਗਲਾਂ ਵੀ ਤੇ ਔਲੇ ਵੀ, ਹਨਾ?
ਹਾਂਜੀ।
ਤੇ ਗੈਸ ਕਰ ਦਿੰਦੇ ਬੰਦ। ਤੇ ਆਹ ਵਾ ਜੀ ਮੇਨ ਚੀਜ਼, ਜਿਹਨੇ ਅਚਾਰ ਦਾ ਬਣਾਉਣਾ ਸਵਾਦ, ਉਹ ਆ ਸਿਰਕਾ। ਤੇ ਸਿਰਕਾ ਪੈਣਾ ਵਾ ਲਾਸਟ ਤੇ, ਤਾਂ ਕਰਕੇ ਮੈਂ ਹੁਣ ਦੱਸਣ ਡਈ ਆ ਵੀ।
ਅੱਛਾ, ਇਹ ਸਾਰਾ ਅਚਾਰ ਬਣਨ ਤੋਂ ਬਾਅਦ ਪੈਂਦਾ ਵਾ?
ਹਾਂ।
ਠੀਕ ਆ, ਤੇ ਇਹ ਹੁਣ ਪਾਉਣਾ, ਹਨਾ? ਚਲੋ, ਪਾ ਦਿਓ ਫਿਰ।
ਤੇ ਗੈਸ ਕਰ ਦਈਏ ਬੰਦ, ਮੈਂ ਘੱਟ ਤੇ ਕੀਤਾ ਸੀਗਾ। ਤੇ ਹੁਣ ਪਾ ਦਿੰਦੇ ਸਿਰਕਾ ਸਾਰੇ 'ਚ।
ਲਓ ਜੀ, ਇਹੀ ਉਹ ਮੇਨ ਚੀਜ਼ ਵਾ ਜਿਹੜੀ ਅਚਾਰ ਦਾ ਸਵਾਦ ਬਣਾਉਣਾ ਜਿਹਨੇ, ਹਨਾ?
ਹਾਂ।
ਤੇ ਇਹ ਲਾਸਟ ਤੇ ਹੀ ਪੈਣਾ ਹੁੰਦਾ, ਸਾਰਾ ਅਚਾਰ ਬਣਨ ਤੋਂ ਬਾਅਦ। ਤੇ ਹੁਣ ਕਰ ਦਈਏ ਅਚਾਰ ਨੂੰ ਮਿਕਸ। ਤੇ ਮੰਮੀ ਜੀ, ਇਹ ਖਾਣ ਲਈ ਤਿਆਰ ਵਾ?
ਹਾਂ, ਖਾਣ ਲਈ ਤਿਆਰ ਵਾ।
ਤੇ ਇਹ ਹੁਣ ਤੁਹਾਨੂੰ ਜਦੋਂ ਟੇਸਟ ਕਰਾਵਾਂਗੇ ਨਾ, ਸਵੇਰੇ ਜਦੋਂ ਰੋਟੀ ਖਾਵਾਂਗੇ ਨਾ, ਉਦੋਂ ਤੁਹਾਨੂੰ ਇਹਦਾ ਟੇਸਟ ਕਰਾਵਾਂਗੇ ਅਚਾਰ ਦਾ, ਠੀਕ ਆ?
ਇਹ ਸਵੇਰੇ ਖਾਇਓ ਨਾ ਹੁਣ।
ਕਰਾਵਾਂਗੇ ਨਹੀਂ ਸੱਚ, ਦੱਸਾਂਗੇ। ਤੇ ਜੇ ਤੁਸੀਂ ਕਰਨਾ ਵਾ ਤੇ ਤੁਸੀਂ ਆ ਸਕਦੇ ਸਾਡੇ ਘਰ, ਜੀ ਆਇਆਂ ਨੂੰ, ਠੀਕ ਆ? ਤੇ ਹੁਣ ਅਚਾਰ ਗਿਆ ਵਾ ਬਣ ਤੇ ਸਾਡਾ ਵਲੋਗ ਵੀ ਹੋ ਗਿਆ ਕੰਪਲੀਟ। ਬਾਕੀ ਹੁਣ ਤੁਸੀਂ ਕਮੈਂਟ ਕਰਕੇ ਸਾਰੇ ਜਣੇ ਜ਼ਰੂਰ ਦੱਸਿਓ ਵੀ ਕਿਵੇਂ ਦਾ ਅਸੀਂ ਜਿੱਦਾਂ ਪਾਇਆ ਅਚਾਰ, ਕਿੱਦਾਂ ਤੁਸੀਂ ਵੀ ਸਾਰੇ ਜਣੇ ਐਵੇਂ ਹੀ ਪਾਉਂਦੇ ਹੋ। ਤੇ ਜਿਨ੍ਹਾਂ ਨੇ ਨਹੀਂ ਪਾਇਆ ਕਦੀ ਤੇ ਉਹ ਸਾਡਾ ਵਲੋਗ ਵੇਖ ਕੇ ਜ਼ਰੂਰ ਪਾ ਸਕਦੇ ਅਚਾਰ, ਹਨਾ ਮੰਮੀ?
ਹਾਂ।
ਸਾਰੇ ਜਣੇ ਕਮੈਂਟ ਕਰਦੇ ਹੁੰਦੇ ਆ ਕਿ ਸਾਨੂੰ ਦੱਸੋ ਕਿਵੇਂ ਪਾਉਣਾ। ਤੇ ਲਓ ਜੀ,
ਅਚਾਰ ਹੁਣ ਸਵੇਰੇ ਪਾਵਾਂਗੇ ਅਸੀਂ, ਹਨਾ?
ਹਾਂਜੀ।
ਤੇ ਨਾਲ ਠੰਡਾ ਹੋ ਜਾਊਗਾ।
ਹਾਂਜੀ, ਨਾਲ ਠੰਡਾ ਹੋ ਜਾਊ, ਫੇਰ ਅਸੀਂ ਇਹਨੂੰ ਮਰਤਬਾਨ ਵਿੱਚ ਪਾਵਾਂਗੇ। ਤੇ ਅਚਾਰ ਦੀ ਤੁਸੀਂ ਚੈੱਕ ਕਰੋ ਤੁਸੀਂ, ਹੈਂ, ਖੁਸ਼ਬੂ ਇੰਨੀ ਸੋਹਣੀ ਆਉਣ ਡਈ ਐ ਨਾ।
ਜੀ ਕਰਦਾ ਹੁਣੇ ਖਾ ਲਈਏ।
ਜੀ ਕਰਦਾ ਹੁਣੇ ਖਾ ਲਈਏ, ਪਰ ਹੁਣ ਹਨੇਰਾ ਹੋ ਗਿਆ ਵਾ ਸੋ ਇਸ ਕਰਕੇ ਰੋਟੀ ਖਾ ਲਈ ਹੁਣ ਤੇ ਹੁਣ ਅਸੀਂ ਹੁਣ ਸਵੇਰੇ ਵੇਖਾਂਗੇ ਇਹਦਾ ਟੇਸਟ ਕਰਕੇ, ਠੀਕ ਆ। ਚਲੋ ਠੀਕ ਆ ਜੀ, ਫਿਰ ਮਿਲਦੇ ਆ ਕਿਸੇ ਨੈਕਸਟ ਵਲੌਗ ਦੇ ਵਿੱਚ, ਹੈ ਕਿ ਨਹੀਂ ਅਮਨ? ਤੇ ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਾ ਸਾਡਾ ਇਹ ਵਲੌਗ। ਤੇ ਬੜੇ ਦਿਨਾਂ ਬਾਅਦ ਵਲੌਗ ਪਾਇਆ ਵਾ, ਨਾਲੇ ਦੱਸਿਓ ਇੰਨੇ ਦਿਨਾਂ ਬਾਅਦ ਤੁਹਾਨੂੰ ਕਿਵੇਂ ਦਾ ਲੱਗਾ ਵਲੌਗ ਵੇਖ ਕੇ। ਤੇ ਮਿਲਦੇ ਆ ਕਿਸੇ ਨੈਕਸਟ ਵਲੌਗ ਵਿੱਚ, ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ।